ਹੋਰ ਵੀ ਚੋਬਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਇੱਕ ਹੋਰ ਘੈਂਟ ਜਿਹੀ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਹੀਦਾਂ ਦੀ ਪਾਵਨ ਧਰਤੀ ਸ਼੍ਰੀ ਫ਼ਤਹਿਗੜ੍ਹ ਸਾਹਿਬ। ਗੱਡੀ ਕਰਕੇ ਵਾਰਮ ਅਪ ਪਾ ਤੇ ਆਪਾਂ ਹੁਣ ਜਾਵਾਂਗੇ ਆਪਾਂ ਸਵਾਰੀ ਦੇ ਘਰਾਂ ਨੂੰ। ਸਵਾਰੀ ਨੂੰ ਦਿੱਤਾ ਸੀਗਾ ਆਪਾਂ ਸਾਢੇ ਛੇ ਦਾ ਟਾਈਮ, ਛੇ ਵੱਜ ਕੇ ਬਾਈ ਮਿੰਟ ਹੋ ਚੁੱਕੇ ਆ। ਗੱਡੀ ਕਰ ਲਈ ਆਪਾਂ ਵਾਰਮ ਅਪ, ਹੁਣ ਆਪਾਂ ਚੱਲੇ ਹਾਂ ਸਵਾਰੀ ਦੇ ਘਰ ਵੱਲ ਨੂੰ। ਮਿਲਦੇ ਆਪਾਂ ਤੁਹਾਨੂੰ ਸਵਾਰੀ ਦੇ ਘਰ ਜਾ ਕੇ ਹੁਣ। ਓਕੇ। ਲੋ ਵੀ ਮਿੱਤਰੋ, ਕੱਢ ਕੇ ਗੱਡੀ ਘਰੋਂ ਆਪਾਂ ਪਾਤੇ ਸੀਗੇ ਚਾਲੇ ਹੁਣ ਸਵਾਰੀ ਦੇ ਘਰ ਵੱਲ ਨੂੰ। ਅੱਜ ਆਪਾਂ ਜਾਣਾ ਉਹ ਉਹ ਅੰਕਲ ਜੀ ਹੁਣਾਂ ਦੇ ਨਾਲ। ਜੇ ਤੁਸੀਂ ਆਪਣਾ ਪਹਿਲਾ ਵਲੋਗ ਦੇਖਿਆ ਹੋਵੇ ਤਾਂ ਤੁਹਾਨੂੰ ਪਤਾ ਹੋਊਗਾ, ਜਿਨ੍ਹਾਂ ਨੂੰ ਆਪਾਂ ਅੰਮ੍ਰਿਤਸਰ ਤੋਂ ਲੈ ਕੇ ਆਏ ਸੀਗੇ। ਅੱਜ ਫਿਰ ਆਪਾਂ ਉਹਨਾਂ ਦੇ ਨਾਲ ਹੀ ਜਾਣਾ। ਬਸ ਅੱਜ ਨਾ ਅੰਕਲ ਹੁਣੀ ਆਪਣੇ ਨੂੰ ਲੇਟ ਕਰਨ, ਉਦੋਂ ਤਾਂ ਆਪਣੇ ਨੂੰ ਬਹੁਤ ਲੇਟ ਕੀਤਾ ਸੀਗਾ। ਅੱਜ ਦੇਖਦੇ ਆ ਕਿ ਅੱਜ ਕੀ ਕਰਦੇ ਆ। ਮਿਲਦੇ ਆ, ਮਿਲਾਉਂਦੇ ਤੁਹਾਨੂੰ ਆਪਾਂ ਅੰਕਲ ਹੁਣਾਂ ਦੇ ਨਾਲ। ਹੁਣ ਮਿਲਦੇ ਆ ਆਪਾਂ ਤੁਹਾਨੂੰ ਸਵਾਰੀ ਦੇ ਘਰ ਦੇ ਬਾਹਰ ਜਾ ਕੇ। ਲੋ ਵੀ ਮਿੱਤਰੋ, ਪਹੁੰਚ ਚੁੱਕੇ ਸੀਗੇ ਆਪਾਂ ਸਵਾਰੀ ਦੇ ਘਰ ਦੇ ਬਾਹਰ। ਅੰਕਲ ਨੇ ਆਪਣੇ ਨੂੰ ਮਿਲ ਚੁੱਕੇ ਆ ਚਾਹ ਪਾਣੀ ਪੀ ਕੇ, ਤੇ ਹੁਣ ਅੰਕਲ ਹੁਣੀ ਕਹਿੰਦੇ ਆ ਗਏ ਆਪਾਂ ਦਸ ਮਿੰਟ ਦੇ ਵਿੱਚ। ਵੇਟ ਕਰਦੇ ਆ, ਫਿਰ ਆਪਾਂ ਪਾਵਾਂਗੇ ਚਾਲੇ ਸ਼ਹੀਦਾਂ ਦੀ ਪਾਵਨ ਧਰਤੀ ਸ਼੍ਰੀ ਫ਼ਤਹਿਗੜ੍ਹ ਸਾਹਿਬ ਵੱਲ ਨੂੰ। ਫਿਰ ਰਸਤੇ ਵਿੱਚ ਤੁਹਾਨੂੰ ਦਿਖਾਉਂਦੇ ਆ ਰੋਡ ਦੇ ਨਜ਼ਾਰੇ। ਲੋ ਵੀ ਅੰਕਲ ਉਹਨਾਂ ਨੂੰ ਕਰਕੇ ਪਿਕਅਪ ਆਪਾਂ ਪਾਤੇ ਸੀਗੇ ਚਾਲੇ, ਬਟ ਇੱਕ ਹੋਰ ਚੱਕਰ ਪੈ ਗਿਆ। ਅੰਕਲ ਉਹਨਾਂ ਦੇ ਨਾਲ ਅੰਕਲ ਉਹਨਾਂ ਦੇ ਫਰੈਂਡਸ ਜਾਣੇ ਸੀਗੇ, ਉਹਨਾਂ ਦੀ ਸਕੂਟਰੀ ਰਸਤੇ ਹੀ ਖਰਾਬ ਹੋ ਗਈ। ਹੁਣ ਆਪਾਂ ਉਹਨਾਂ ਨੂੰ ਪਿਕਅਪ ਕਰਨ ਜਾਂਦੇ ਪਏ ਹਾਂ ਅੱਗਿਓਂ। ਫਿਰ ਉਹਨਾਂ ਨੂੰ ਪਿਕਅਪ ਕਰਕੇ ਫਿਰ ਆਪਾਂ ਜਾਵਾਂਗੇ ਹੁਣ ਫ਼ਤਹਿਗੜ੍ਹ ਸਾਹਿਬ ਨੂੰ। ਮਿਲਦੇ ਆ ਚਲੋ ਹੁਣ ਤੁਹਾਨੂੰ ਬਾਅਦ ਵਿੱਚ। ਲੋ ਵੀ ਸਵਾਰੀ ਕਰਕੇ ਪਿਕਅਪ ਆਪਾਂ ਪਾਤੇ ਸੀਗੇ ਚਾਲੇ ਫ਼ਤਹਿਗੜ੍ਹ ਸਾਹਿਬ ਨੂੰ। ਹੁਣ ਮੈਂ ਕਿਹਾ ਪਹਿਲਾਂ ਰਾਣੀ ਸੁੰਦਰਾ ਦੀ ਖੁਰਾਕ ਦਾ ਇੰਤਜ਼ਾਮ ਕਰੀਏ, ਪਵਾ ਕੇ ਆਪਾਂ ਤੇਲ, ਹੁਣ ਜਾਵਾਂਗੇ ਆਪਾਂ ਫ਼ਤਹਿਗੜ੍ਹ ਸਾਹਿਬ ਨੂੰ। ਲੋ ਵੀ ਪਵਾ ਕੇ ਰਾਣੀ ਸੁੰਦਰਾ ਦੀ ਤੇਲ ਆਪਾਂ ਪਾਤੇ ਸੀਗੇ ਚਾਲੇ ਹੁਣ ਫਿਰ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਸਿੱਧਾ ਨਕੋਦਰ ਜਾ ਕੇ। ਲੋ ਵੀ ਮੇਰੇ ਵੀਰੋ, ਗੱਭਰੂ ਪਹੁੰਚ ਚੁੱਕੇ ਹਾਂ ਨਕੋਦਰ। ਇੱਥੋਂ ਹੁਣ ਆਪਾਂ ਨਹਿਰ ਵਾਲੇ ਰਸਤੇ ਪਾ ਕੇ ਸਿੱਧਾ ਨੂਰ ਮਹਿਲ ਰੋਡ ਤੇ ਚੜ੍ਹਾਂਗੇ, ਉੱਥੋਂ ਸਿੱਧਾ ਫਿਲੌਰ, ਫਿਲੌਰ ਤੋਂ ਫਿਰ ਮੇਨ ਹਾਈਵੇ ਤੇ ਚੜ੍ਹਾਂਗੇ। ਇੰਨੇ ਨੂੰ ਸੂਰਜ ਦੇਵਤਾ ਵੀ ਬਾਹਰ ਨਿਕਲ ਚੁੱਕੇ ਆ। ਸੂਰਜ ਦੇਵਤੇ ਹੁਣੀ ਵੀ ਬਾਹਰ ਆ ਚੁੱਕੇ ਆ ਤੇ ਹੁਣ ਆਪਾਂ ਮਿਲਦੇ ਤੁਹਾਨੂੰ ਸਿੱਧਾ ਨੂਰ ਮਹਿਲ ਜਾ ਕੇ। ਲੋ ਵੀ ਮਿੱਤਰੋ, ਨਕੋਦਰ ਸ਼ਹਿਰ ਨੂੰ ਕਰਕੇ ਬਾਏ ਬਾਏ ਹੋ ਗਏ ਬਾਈਪਾਸ। ਆਪਾਂ ਹੁਣ ਫਿਲੌਰ ਵਾਲੇ ਰੋਡ ਤੇ ਚੜ੍ਹ ਚੁੱਕੇ ਆ। ਇੱਥੋਂ ਤੀਹ ਇਕੱਤੀ ਕਿਲੋਮੀਟਰ ਫਿਲੌਰ ਆ। ਫਿਲੌਰ ਤੱਕ ਆਪਣਾ ਦਿੱਤਾ ਸਿੰਗਲ ਰੋਡ ਹੀ ਮਿਲਣਾ। ਉਸ ਤੋਂ ਬਾਅਦ ਆਪਾਂ ਜਾ ਚੜ੍ਹਾਂਗੇ ਦਿੱਲੀ ਵਾਲੇ ਨੈਸ਼ਨਲ ਹਾਈਵੇ ਤੇ, ਫਿਰ ਆਊਗਾ ਨਜ਼ਾਰਾ ਗੱਡੀ ਚਲਾਉਣ ਦਾ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਲਾਡੋਵਾਲੀ ਤੇ। ਦੇ ਕੇ ਪੈਸੇ ਹੁਣ ਆਪਾਂ ਕਰਕੇ ਟੋਲ ਕ੍ਰੋਸ ਹੋਵਾਂਗੇ ਲੁਧਿਆਣੇ ਚ ਐਂਟਰ।
ਟੋਲ ਇਹ ਸਾਰਾ ਪੰਜਾਬ ਤੋਂ ਮਹਿੰਗਾ, ਪਰ ਇੱਕ ਸਾਰੇ ਡਰਾਈਵਰ ਵੀਰਾਂ ਨੂੰ ਬੇਨਤੀ ਆ, ਜਦੋਂ ਆਪਾਂ ਲਾਡੋਵਾਲ ਏਰੀਆ ਟੋਲ ਕ੍ਰੋਸ ਕਰਦੇ ਆ, ਪੁਲ ਉਤਰਦੇ ਸਾਰ ਅੱਗੇ ਸਪੀਡ ਕੈਮ ਵਾਲੇ ਖੜੇ ਹੁੰਦੇ ਵੀ ਆਪਣੀ ਆਪਣੀ ਸਪੀਡ 'ਚ ਹੋ ਜਾਇਆ ਕਰੋ ਮੇਰਾ ਵੀਰ, ਨਹੀਂ ਤੇ ਚਲਾਨ ਤੇ ਇੱਥੇ ਪੱਕਾ ਹੀ ਇਹ ਕਰਦੇ ਹੀ ਜਾਣਾ। ਆਪਾਂ ਮਾਰਨਿੰਗ ਆ, ਚਲੋ ਆਪਣੇ ਨੂੰ ਤਾਂ ਨਹੀਂ ਟੱਕਰੇ, ਫਿਰ ਵੀ ਜਿਹੜੇ ਮੇਰਾ ਕੋਈ ਵੀਰ ਨਵਾਂ ਇੱਧਰ ਨੂੰ ਆਉਂਦਾ, ਥੋੜ੍ਹਾ ਜਿਹਾ ਗੱਡੀ ਆਪਣੀ ਲਿਮਟ ਦੇ ਵਿੱਚ ਚਲਾਇਆ ਕਰੋ। ਨੱਬੇ ਦੀ ਸਪੀਡ ਆ, ਤੁਸੀਂ ਅੱਸੀ 'ਤੇ ਰੱਖਿਆ ਕਰੋ। ਬਾਕੀ ਤੁਹਾਨੂੰ ਪਤਾ ਹੀ ਆ ਪੰਜਾਬ ਪੁਲਿਸ ਦਾ। ਲੁਧਿਆਣੇ ਐਂਟਰ ਕਰਕੇ ਮੇਰਾ ਵੀਰ ਬਸ ਇੱਕੋ ਗੱਲ ਦਾ ਧਿਆਨ ਰੱਖਣਾ ਵੀ ਆ ਮੱਛੀ ਚੌਲ ਗੈਂਗ ਰੋਡ ਬਹੁਤ ਕ੍ਰੋਸ ਕਰਦੀ ਆ, ਜਿੱਦਾਂ ਪਿੰਡਾਂ ਵਾਲਾ ਰੋਡ ਕ੍ਰੋਸ ਕਰਦੇ, ਇੱਦਾਂ ਦੇ ਨੈਸ਼ਨਲ ਹਾਈਵੇ ਕ੍ਰੋਸ ਕਰਦੇ। ਸੋ ਮੇਰਾ ਵੀਰ ਥੋੜ੍ਹਾ ਜਿਹਾ ਇੱਥੇ ਧਿਆਨ ਨਾਲ ਚੱਲਣਾ, ਬਾਕੀ ਮਹਾਰਾਜ ਭਲੀ ਕਰੇ, ਇਹਨਾਂ ਨੇ ਵੀ ਸਾਨੂੰ ਅਕਲ ਆਵੇ। ਲੋ ਵੀ ਮਿੱਤਰੋ, ਕਰਦੇ ਸੜਕ ਦੇ ਨਾਲ ਗੱਲਾਂ ਬਾਤਾਂ। ਗੱਭਰੂ ਮੇਰੇ ਵੀਰ ਕਹਿੰਦੇ ਪਹੁੰਚ ਚੁੱਕੇ ਆ ਦੋਰਾਹੇ। ਇੱਥੋਂ ਆਪਣੀ ਡੈਸਟੀਨੇਸ਼ਨ ਰਹਿ ਗਈ ਆ ਪੰਜਾਹ ਕਿਲੋਮੀਟਰ, ਹੋਰ ਘੰਟੇ ਤੱਕ ਆਪਾਂ ਪਹੁੰਚ ਜਾਵਾਂਗੇ ਆਪਣੀ ਮੰਜ਼ਿਲ 'ਤੇ। ਫਿਰ ਕਰਾਉਂਦੇ ਆਪਾਂ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਸ਼ਹੀਦਾਂ ਦੀ ਧਰਤੀ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ। ਬਣੇ ਰਹੋ ਵੀਡੀਓ ਦੇ ਨਾਲ, ਮਿਲਦੇ ਹਾਂ ਆਪਾਂ ਤੁਹਾਨੂੰ ਫ਼ਤਹਿਗੜ੍ਹ ਸਾਹਿਬ ਜਾ ਕੇ। ਲੋ ਵੀ ਮਿੱਤਰੋ, ਗੱਲਾਂ ਬਾਤਾਂ ਮਾਰਦੇ ਗੱਭਰੂ ਮੇਰੇ ਵੀਰ ਕਹਿੰਦੇ ਪਹੁੰਚ ਚੁੱਕੇ ਆ ਖੰਨੇ ਸ਼ਹਿਰ 'ਚ। ਇਹ ਸ਼ਹਿਰ ਨਾਲ ਆਪਣੀਆਂ ਬੜੀਆਂ ਯਾਦਾਂ ਜੁੜੀਆਂ। ਜਿਹੜੇ ਆਪਣੇ ਇੰਸਟਾ ਵਾਲੇ ਭਰਾ ਹੋਣੇ, ਸਾਰਿਆਂ ਨੂੰ ਪਤਾ ਹੀ ਹੋਣਾ ਵੀ ਆਪਾਂ ਇੱਧਰ ਨੂੰ ਪਿਛਲੇ ਸਾਲਾਂ 'ਚ ਗੰਨਾ ਬਹੁਤ ਢੋਇਆ, ਜਦੋਂ ਆਪਾਂ ਗੱਡੀ ਦਾ ਕੰਮ ਨਹੀਂ ਕਰਦੇ ਸੀ। ਇਸ ਤੋਂ ਪਹਿਲਾਂ ਆਪਾਂ ਇੱਧਰ ਅਮਲੋਹ ਪਿੰਡ ਆ, ਉੱਥੇ ਸ਼ੂਗਰ ਮਿਲ ਆ ਇੱਕ, ਉੱਧਰ ਨੂੰ ਗੰਨਾ ਬਹੁਤ ਲੈ ਕੇ ਆਉਂਦੇ ਰਹੇ ਆਪਾਂ। ਸੋ ਉਸ ਕਰਕੇ ਇਸ ਰੋਡ ਨਾਲ ਆਪਣੀਆਂ ਯਾਦਾਂ ਬਹੁਤ ਜੁੜੀਆਂ ਪਈਆਂ। ਲੋ ਵੀ ਮਿੱਤਰੋ, ਨੇਚਰ ਕਾਲ ਦਾ ਕੰਮ ਨਿਬੇੜ ਕੇ ਆਪਾਂ ਇੱਕ ਵਾਰੀ ਫੇਰ ਚੜ੍ਹ ਚੁੱਕੇ ਹਾਂ ਰੋਡ 'ਤੇ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਸਿੱਧਾ ਫ਼ਤਹਿਗੜ੍ਹ ਸਾਹਿਬ ਜਾ ਕੇ। ਪਹਿਲਾਂ ਆਪਾਂ ਜਾਵਾਂਗੇ ਗੁਰਦੁਆਰਾ ਜੀ ਠੰਡੇ ਬੁਰਜ ਵੱਲ, ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਜੋਤੀ ਸਰੂਪ ਦਰਸ਼ਨ ਕਰਨ। ਬਣੇ ਰਹੋ ਵੀਡੀਓ ਦੇ ਨਾਲ, ਕਰਾਉਂਦੇ ਆਪਾਂ ਤੁਹਾਨੂੰ ਦਰਸ਼ਨ। ਲੋ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਆਪਣੀ ਮੰਜ਼ਿਲ 'ਤੇ, ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ। ਗੱਡੀ ਲਾ ਕੇ ਪਾਰਕਿੰਗ 'ਚ ਹੁਣ ਆਪਾਂ ਜਾਵਾਂਗੇ ਦਰਸ਼ਨ ਕਰਨ। ਆਜੋ ਚੱਲਦੇ ਅੰਦਰ, ਦਰਸ਼ਨ ਕਰਦੇ, ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਲੋ ਵੀ ਮਿੱਤਰੋ, ਸਵਾਰੀ ਆਪਣੀ ਪਹੁੰਚ ਚੁੱਕੀ ਅੰਦਰ ਮੱਥਾ ਟੇਕਣ। ਆਪਾਂ ਵੀ ਗੱਡੀ ਪਾਰਕਿੰਗ ਚ ਲਾ ਕੇ ਆ ਚੁੱਕੇ ਹਾਂ ਮੱਥਾ ਟੇਕਣ ਗੁਰਦੁਆਰਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦਾ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਸਥਾਨਾਂ ਤੇ। ਲੋ ਵੀ ਮਿੱਤਰੋ, ਲਾ ਕੇ ਗੱਡੀ ਪਾਰਕਿੰਗ 'ਚ ਆਪਾਂ ਆ ਚੁੱਕੇ ਸੀਗੇ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਨ। ਕਰਾਈ ਆਪਾਂ ਦੇਗ, ਸਾਰੇ ਭਰਾਵਾਂ ਦੀ ਕੀਤੀ ਅਰਦਾਸ ਵੀ ਕੰਮਾਂ ਕਾਰਾਂ 'ਚ ਬਰਕਤਾਂ ਪਵੇ। ਆਜੋ ਕਰਾਉਂਦੇ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ। ਕਰੋ ਚੈੱਕ ਜੀ ਗੁਰਦੁਆਰਾ ਸਾਹਿਬ।
ਪਹੁੰਚ ਚੁੱਕੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਮੱਥਾ ਉੱਪਰੋਂ ਦਰਸ਼ਨ ਕਰਕੇ ਆਪਾਂ ਹੁਣ ਚੱਲੇ ਹਾਂ ਭੋਰਾ ਸਾਹਿਬ ਵਿੱਚ, ਜੋ ਕਿ ਸ਼ਹੀਦੀ ਸਥਾਨ ਸਾਹਿਬਜ਼ਾਦਿਆਂ ਦਾ। ਆਪਾਂ ਵੀ ਉੱਥੇ ਦਰਸ਼ਨ ਕਰਾਂਗੇ, ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ। ਕਰੋ ਚੈੱਕ ਜੀ, ਇਹ ਉਹ ਸਥਾਨ ਹਨ ਜਿੱਥੇ ਬਾਬਾ ਜੀ ਹੁਣੀ ਸ਼ਹੀਦ ਕੀਤੇ ਗਏ ਸਨ, ਦੀਵਾਰ ਦੇ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ ਸੀ। ਇਹ ਉਹ ਜਗ੍ਹਾ ਜਿੱਥੇ ਗੁਰੂ ਬਾਬਾ ਜੀ ਉਹਨਾਂ ਨੇ ਸ਼ਹੀਦ ਕੀਤਾ ਗਿਆ ਸੀਗਾ, ਬਟ ਪਰ ਹੁਣ ਉੱਥੇ ਗੁਰੂ ਮਹਾਰਾਜ ਜੀ ਸੁਸ਼ੋਭਿਤ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਮਿਹਰ ਕਰਨ ਦੇ ਕੰਮ ਕਰਨ ਵਿੱਚ ਬਰਕਤਾਂ ਪਾਉਣੀ ਓਕੇ। ਹੁਣ ਆਪਾਂ ਆ ਚੁੱਕੇ ਆ ਜੀ ਠੰਡੇ ਬੁਰਜ ਦੇ ਦਰਸ਼ਨ ਕਰਨ, ਜਿੱਥੇ ਬਾਬਾ ਜੀ ਨੂੰ ਤੇ ਮਾਤਾ ਜੀ ਉਹਨਾਂ ਨੂੰ ਕੈਦ ਰੱਖਿਆ ਗਿਆ ਸੀਗਾ। ਆਪਾਂ ਪਹੁੰਚ ਚੁੱਕੇ ਹਾਂ ਜੀ ਠੰਡੇ ਬੁਰਜ ਦਰਸ਼ਨ ਕਰਨ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੋ ਤੇ ਕਰੋ ਦਰਸ਼ਨ ਤੁਸੀਂ ਵੀ ਸਾਧ ਸੰਗਤ ਜੀ। ਲਓ ਵੀ ਮਿੱਤਰੋ, ਦਰਸ਼ਨ ਕਰਕੇ ਆਪਾਂ ਪਹੁੰਚ ਚੁੱਕੇ ਲੰਗਰ ਹਾਲ ਦੇ ਵਿੱਚ। ਇੱਥੋਂ ਆਪਾਂ ਛਕਾਂਗੇ ਲੰਗਰ। ਤੁਸੀਂ ਭਾਵੇਂ ਦੁਨੀਆ ਦੇ ਜਿਹੜੇ ਮਰਜ਼ੀ ਫਾਈਵ ਸਟਾਰ ਹੋਟਲ 'ਚ ਰੋਟੀ ਖਾ ਲਓ, ਪਰ ਜਿਹੜਾ ਸਕੂਨ ਤੁਹਾਨੂੰ ਲੰਗਰ ਦੀ ਰੋਟੀ ਖਾ ਕੇ ਮਿਲਣਾ ਨਾ ਗੁਰੂ ਘਰੋਂ, ਉਹ ਕਿਤੇ ਨਹੀਂ ਮਿਲਦਾ ਜੀ। ਲਓ ਵੀ ਮਿੱਤਰੋ, ਲੰਗਰ ਛਕ ਕੇ ਆਪਾਂ ਪਹੁੰਚ ਚੁੱਕੇ ਹਾਂ ਚਾਹ ਪੀਣ। ਲਓ ਵੀ ਮਿੱਤਰੋ, ਕਰਕੇ ਗੁਰਦੁਆਰਾ ਸਾਹਿਬ ਦਰਸ਼ਨ ਹੁਣ ਆਪਾਂ ਪਾਤੇ ਆ ਚੱਲਦੇ ਜੀ ਗੁਰਦੁਆਰਾ ਜੋਤੀ ਸਰੂਪ ਜੀ ਵੱਲ ਨੂੰ। ਉੱਥੇ ਆ ਕਰਦੇ ਆ ਦਰਸ਼ਨ, ਨਾਲ ਤੁਹਾਨੂੰ ਵੀ ਕਰਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਲਓ ਵੀ ਮਿੱਤਰੋ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦਰਸ਼ਨ ਕਰਕੇ ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਜੋਤੀ ਸਰੂਪ ਜੀ। ਗੱਡੀ ਲਾ ਕੇ ਪਾਰਕਿੰਗ 'ਚ ਆਪਾਂ ਪਹੁੰਚ ਚੁੱਕੇ, ਹੁਣ ਅੰਦਰ ਮੱਥਾ ਟੇਕਣ ਜਾਵਾਂਗੇ, ਨਾਲ ਕਰਾਉਂਦੇ ਤੁਹਾਨੂੰ ਦਰਸ਼ਨ ਗੁਰੂ ਘਰ ਦੇ। ਲਓ ਵੀ ਮਿੱਤਰੋ, ਕਰੋ ਦਰਸ਼ਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਜੀ ਦੇ। ਇਹ ਉਹ ਸਥਾਨ ਜਿੱਥੇ ਬਾਬੇ ਦਾ ਸੰਸਕਾਰ ਕੀਤਾ ਗਿਆ ਸੀਗਾ ਦੇਹ ਦਾ। ਲੋ ਵੀ ਮਿੱਤਰੋ, ਕਰਕੇ ਦਰਸ਼ਨ ਪਾ ਤੇ ਚੱਲ ਆਪਾਂ ਵਾਪਸੀ ਪਿੰਡ ਵੱਲ ਨੂੰ। ਪਹੁੰਚ ਚੁੱਕੇ ਆਪਾਂ ਰੇਲਵੇ ਬ੍ਰਿਜ ਤੇ। ਹੁਣ ਆਪਾਂ ਇੱਥੋਂ ਇਹ ਕ੍ਰੋਸ ਕਰਕੇ ਜਾ ਚੜਾਂਗੇ ਮੇਨ ਹਾਈਵੇ ਤੇ, ਫਿਰ ਸੜਕ ਦੇ ਨਾਲ ਗੱਲਾਂ ਬਾਤਾਂ ਕਰਦੇ ਯਾਰ ਪਹੁੰਚ ਜਾਣਗੇ ਪਿੰਡ। ਮਿਲਦੇ ਹੁਣ ਆਪਾਂ ਤੁਹਾਨੂੰ ਪਿੰਡ ਜਾ ਕੇ। ਲੋ ਵੀ ਮਿੱਤਰੋ, ਵਾਪਸੀ ਹੁੰਦੇ ਹੋਏ ਆਪਾਂ ਪਹੁੰਚ ਚੁੱਕੇ ਹਾਂ ਫਿਰ ਲਾਡੋਵਾਲੀ ਟੋਲ ਤੇ। ਕਟਾ ਕੇ ਪੈਸੇ ਕਰਾਂਗੇ ਹੁਣ ਸਤਲੁਜ ਦਰਿਆ ਨੂੰ ਪਾਰ। ਲੋ ਵੀ ਮਿੱਤਰੋ, ਕਟਾ ਕੇ ਟੋਲ ਪਲਾਜ਼ਾ ਪਹਿਲੀ ਬ੍ਰੇਕ ਵੱਜੀ ਆਪਣੀ। ਹੁਣ ਆ ਕੇ ਮਿੰਟੇ ਭਲਵਾਨ ਦੇ ਢਾਬੇ ਤੇ ਇੱਥੋਂ ਪੀਵਾਂਗੇ ਚਾਹ ਪਾਣੀ, ਫਿਰ ਚੱਲਦੇ ਆਪਾਂ ਅੱਗੇ ਨੂੰ। ਬਣੇ ਰਹੋ ਵਲੌਗ ਦੇ ਨਾਲ। ਪੀ ਕੇ ਚਾਹ ਪਾਣੀ ਪਾਵਾਂਗੇ, ਚੱਲੇ ਹੁਣ ਆਪਾਂ ਅੱਗੇ ਨੂੰ। ਲੋ ਵੀ ਪੀ ਕੇ ਚਾਹ ਪਾਣੀ ਆਪਾਂ ਪਾਤੇ ਆ, ਚੱਲ ਇੱਕ ਵਾਰੀ ਫਿਰ ਲਾ ਲਈ ਆਪਾਂ ਸੜਕ ਦੇ ਨਾਲ ਇੱਕ ਵਾਰੀ ਫੇਰ ਯਾਰੀ। ਹੁਣ ਇੱਥੋਂ ਆਪਾਂ ਫਲਾਈਓਵਰ ਦੇ ਉੱਪਰ ਨਹੀਂ ਚੜ੍ਹਨਾ, ਨੀਚੇ ਦੀ ਜਾ ਕੇ ਆਪਾਂ ਜਾ ਪਹੁੰਚਣਾ ਫਿਲੌਰ। ਉਸ ਤੋਂ ਬਾਅਦ ਆਪਾਂ ਸਿੱਧਾ ਜਾ ਪਹੁੰਚਾਂਗੇ ਨਕੋਦਰ, ਨਕੋਦਰ ਤੋਂ ਆਪਣਾ ਕਪੂਰਥਲਾ ਸ਼ਹਿਰ।
ਆਇਓ, ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਆਪਾਂ ਤੁਹਾਨੂੰ ਹੁਣ ਪਿੰਡ ਜਾ ਕੇ। ਲਓ ਵੀ ਮਿੱਤਰੋ, ਗੱਲਾਂ ਬਾਤਾਂ ਮਾਰਦੇ ਪਹੁੰਚ ਚੁੱਕੇ ਸੀ ਆਪਾਂ ਪਿੰਡ, ਕਰਕੇ ਅੰਕਲ ਉਹਨਾਂ ਨੂੰ ਡ੍ਰੌਪ ਲੈ ਕੇ ਆਇਆ। ਹੁਣ ਆਪਾਂ ਪਾਤੇ ਆ ਚੱਲੇ ਵਾਪਸੀ ਆਪਣੇ ਘਰ ਵੱਲ ਨੂੰ। ਮਿਲਦੇ ਆ ਕਿਸੇ ਹੋਰ ਸਫ਼ਰ ਦੇ ਵਿੱਚ ਕਿਸੇ ਹੋਰ ਵੀਡੀਓ ਦੇ ਨਾਲ। ਜੇ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ। Bye bye.